ਸਤਿ ਸ਼੍ਰੀ ਅਕਾਲ ਜੀ, MH Punjab ਦੇ ਨਾਲ ਜੁੜ ਚੁੱਕੇ ਹੋ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੋਕ ਸਭਾ ਚੋਣਾਂ, ਹਲਕਾ ਗੁਰਦਾਸਪੁਰ ਦੇ ਚੋਣਾਂ ਨੂੰ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆ ਵਰਕਰਾਂ ਵਿੱਚ ਜੋਸ਼ ਜਿਹੜਾ ਦੇਖਣ ਨੂੰ ਮਿਲਦਾ ਪਿਆ। ਤੁਹਾਨੂੰ ਦੱਸ ਦਈਏ ਕਿ ਅੱਜ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਚੋਣਾਂ ਤੋਂ ਬਾਅਦ ਜਿਹੜੇ ਪਠਾਨਕੋਟ ਸਿਟੀ ਦੇ ਵਿੱਚ ਆਪਣੇ ਚੁਣਾਵੀ ਦੌਰੇ ਦੇ ਲਈ ਆ ਰਹੇ ਨੇ। ਅੱਜ ਉਹਨਾਂ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਜਾਵੇਗਾ। ਰੋਡ ਸ਼ੋਅ ਦਾ ਟਾਈਮਿੰਗ ਜਿਹੜਾ ਮਿਨੀਮਮ 5 ਤੋਂ 5:30 ਦਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਅੱਜ ਰੋਡ ਸ਼ੋਅ ਜਿਹੜਾ ਕੱਢਿਆ ਜਾਏਗਾ, ਸੀਐਮ ਮਾਨ ਵੱਲੋਂ ਕੱਢਿਆ ਜਾਏਗਾ। ਸਭ ਤੋਂ ਪਹਿਲਾਂ ਬਾਲਮੀਕੀ ਚੌਂਕ ਦੇ ਹੁੰਦਿਆਂ ਹੋਇਆ ਗਾਂਧੀ ਚੌਂਕ, ਗਾੜੀਅੱਤਾ ਚੌਂਕ ਤੇ ਡਲਹੌਜੀ ਰੋਡ, ਫਿਰ ਉਸ ਤੋਂ ਬਾਅਦ ਵੱਖ-ਵੱਖ ਜਿਹੜੇ ਆ ਚੌਂਕਾਂ ਦੇ ਵਿੱਚੋਂ ਹੁੰਦਾ ਹੋਇਆ ਨਿਕਲਦਾ ਹੁੰਦਾ ਹੋਇਆ ਨਜ਼ਰ ਆਵੇਗਾ। ਇਸ ਬਾਰੇ ਵਿੱਚ ਜਦੋਂ ਚੇਅਰਮੈਨ ਵਿਭੂਤੀ ਸ਼ਰਮਾ, ਹਲਕਾ ਇੰਚਾਰਜ ਵਿਭੂਤੀ ਸ਼ਰਮਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅੱਜ ਸੀਐਮ ਸਾਹਿਬ ਜਿਹੜੇ ਆ ਪਠਾਨਕੋਟ, ਪੰਜਾਬ ਪਠਾਨਕੋਟ ਦੇ ਵਿੱਚ ਪਹਿਲੀ, ਜਿਹਦੇ ਵਿੱਚ ਵਰਕਰਾਂ ਵਿੱਚ ਜਿਹੜਾ ਜੋਸ਼ ਜਿਹੜਾ ਕਾਫੀ ਜ਼ਿਆਦਾ ਦੇਖਣ ਨੂੰ ਮਿਲਦਾ ਪਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹਦੇ ਵਿੱਚ ਲਗਭਗ ਜਿਹੜੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ ਕਿ ਸੀਐਮ ਮਾਨ ਦੀ ਰੈਲੀ ਦੇ ਵਿੱਚ ਮਿਨੀਮਮ ਜਿਹੜਾ 10,000 ਲੋਕੀ ਜਿਹੜੇ ਇਸ ਰੈਲੀ ਦੇ ਵਿੱਚ, ਰੋਡ ਸ਼ੋਅ ਦੇ ਵਿੱਚ ਹਿੱਸਾ ਲੈਣਗੇ। ਸੀਐਮ ਮਾਨ ਵੱਲੋਂ ਜਿਹੜੇ ਵੱਖ-ਵੱਖ ਵਿਸ਼ਿਆਂ ਤੇ ਜਿਹੜੇ ਲੋਕਾਂ ਨਾਲ ਗੱਲਬਾਤ ਕੀਤੀ ਜਾਵੇਗੀ। ਆਓ ਵੇਖਦੇ ਹਾਂ ਰਿਪੋਰਟ, ਸੁਣਦੇ ਹਾਂ ਕੀ ਕਹਿਣਾ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਦਾ ਇਸ ਪੂਰੀ ਰਿਪੋਰਟ ਦੇ ਲਈ।
ਸਾਹਿਬ ਦੀ ਵਿਜ਼ਿਟ ਹੈ, ਰੋਡ ਸ਼ੋਅ ਹੈ, ਕਿੱਦਾਂ ਦੀ ਤਿਆਰੀਆਂ ਹੈਗੀਆਂ ਜੀ?
ਅੱਜ ਸ਼ਾਮ ਨੂੰ 5 ਵਜੇ ਸੀਐਮ ਸਾਹਿਬ ਪਠਾਨਕੋਟ ਦੇ ਵਿੱਚ ਆ ਰਹੇ ਨੇ। ਇੱਕ ਰੋਡ ਸ਼ੋਅ ਜਿਹੜਾ ਹੈ ਬਾਲਮੀਕੀ ਚੌਂਕ ਤੋਂ ਲੈ ਕੇ ਗਾੜੀਅੱਤਾ ਚੌਂਕ ਤੱਕ ਜਿਹੜਾ ਉਹ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਕਰੀਬਨ ਕੋਈ 10,000 ਦੇ ਕਰੀਬ ਲੋਕ ਜਿਹੜੇ ਆ ਸਾਡੇ ਸਾਰੇ ਪੂਰੇ ਸ਼ਹਿਰ ਔਰ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਇੱਥੇ ਆਉਣਗੇ। ਔਰ ਸੀਐਮ ਸਾਹਿਬ ਦਾ ਇੱਕ ਲੋਕਾਂ ਦੇ ਵਿੱਚ ਬਹੁਤ ਕਰੇਜ਼ ਵੀ ਹੈ, ਕਿਉਂਕਿ ਸੀਐਮ ਸਾਹਿਬ ਜਿਹੜੀ ਗੱਲ ਕਰਦੇ ਆ ਉਹ ਬਿਲਕੁਲ ਵਾਕਫਤਾ ਨਾਲ ਗੱਲ ਕਰਦੇ ਆ ਔਰ ਸਾਨੂੰ ਆਸ ਵੀ ਹੈ ਕਿ ਪਠਾਨਕੋਟ ਉਹ ਆ ਰਹੇ ਨੇ ਔਰ ਪਠਾਨਕੋਟ ਆਉਣ ਕਰਕੇ ਉਹਨਾਂ ਦਾ ਪਠਾਨਕੋਟ ਨੂੰ ਜੋ ਅੱਜ ਸੁਵਿਧਾਵਾਂ ਨਹੀਂ ਅੱਜ ਦਿਨ ਤੱਕ ਮਿਲੀਆਂ, ਉਹ ਸਾਰੀਆਂ ਜਿਹੜੀਆਂ ਨੇ ਅਸੀਂ ਉਹਨਾਂ ਦੇ ਅੱਗੇ ਇਹ ਚੀਜ਼ਾਂ ਵੀ ਰੱਖਾਂਗੇ ਔਰ ਪਠਾਨਕੋਟ ਜਿਹੜੀ ਤਰੱਕੀ ਕਰੇਗਾ ਸੀਐਮ ਸਾਹਿਬ ਦੇ ਇਸ ਦੌਰੇ ਤੋਂ ਬਾਅਦ।
ਤੁਸੀਂ ਨੌ ਹਲਕਿਆਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰੁਝਾਨ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ?
ਦੇਖੋ, ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਮੁੱਦਿਆਂ ਤੇ ਗੱਲ ਕਰਦੀ ਹੈ ਔਰ ਕੰਮ ਦੇ ਆਧਾਰ ਤੇ ਜਿਹੜਾ ਅਸੀਂ ਵੋਟਾਂ ਮੰਗ ਰਹੇ ਹਾਂ। ਇਹ ਨਹੀਂ ਹੈ ਕਿ ਅਸੀਂ ਕੋਈ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਾਂ। ਅਸੀਂ ਜੋ ਕੀਤਾ ਹੈ ਔਰ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਅਗਰ ਕੁਝ ਕੀਤਾ ਤਾਂ ਸਾਨੂੰ ਵੋਟਾਂ ਪਾਓ। ਉਸ ਦਾ ਉਦਾਹਰਣ ਹੈ ਤੁਸੀਂ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ 80-85% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਬਿਲਕੁਲ ਜ਼ੀਰੋ ਆ ਰਹੇ ਆ। ਇਹ ਚਾਹੇ ਉਹ ਸਾਡਾ ਸ਼ਹਿਰ ਪਠਾਨਕੋਟ ਹੋਏ, ਚਾਹੇ ਗੁਰਦਾਸਪੁਰ ਹੋਏ, ਚਾਹੇ ਜਲੰਧਰ, ਅੰਮ੍ਰਿਤਸਰ, ਮਤਲਬ ਪੂਰੇ ਪੰਜਾਬ ਦੇ ਵਿੱਚ ਜ਼ੀਰੋ ਬਿੱਲ ਆ ਰਿਹਾ। ਇੱਕ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ ਇਹ, ਮਤਲਬ ਕਿ ਜਿਹੜਾ ਗਰੀਬ ਆਦਮੀ ਜਿਹਦਾ 4-5 ਹਜ਼ਾਰ ਰੁਪਇਆ ਬਿੱਲ ਆਉਂਦਾ ਸੀਗਾ, ਜਿਹੜਾ 10,000 ਰੁਪਇਆ ਤਨਖਾਹ ਲੈਂਦਾ ਸੀ, 5,000 ਰੁਪਇਆ ਉਹ ਬਿੱਲ 'ਚ ਦੇ ਦਿੰਦਾ ਸੀਗਾ, ਉਹਨੂੰ ਅੱਜ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ ਔਰ ਲੋਕ ਜਿਹੜੇ ਆ ਬਹੁਤ ਜ਼ਿਆਦਾ ਇਸ ਗੱਲ ਤੋਂ ਖੁਸ਼ ਨੇ। ਪੰਜਾਬ ਦੇ ਵਿੱਚ ਕਿੰਨੇ ਟੋਲ ਪਲਾਜ਼ਾ ਸੀਗੇ ਜਿਹੜੇ ਸਾਡੀ ਸੀਐਮ ਸਾਹਿਬ ਨੇ ਜਿਹੜੇ ਉਹ 20-22 ਟੋਲ ਪਲਾਜ਼ਾ ਜਿਹੜੇ ਉਹ ਖਤਮ ਕਰਤੇ ਨੇ। ਜਿਹੜਾ ਲੋਕਾਂ ਦੇ ਉੱਤੇ ਰੂਟੀਨ ਨਾਲ ਬੋਝ ਪੈਂਦਾ ਸੀਗਾ ਉਹਨੂੰ ਮੁਕਾ ਦਿੱਤਾ ਹੈ। ਇਸੇ ਤਰ੍ਹਾਂ ਤੁਹਾਡਾ ਆਮ ਆਦਮੀ ਕਲੀਨਿਕ, ਰੋਡ ਦੇ ਉੱਤੇ ਅੱਜ ਉਹ ਗੱਡੀਆਂ ਦੌੜ ਰਹੀਆਂ ਨੇ ਪੁਲਿਸ ਦੀਆਂ, ਐਸਐਫਐਸ ਜਿਹੜੀਆਂ ਸੁਰੱਖਿਆ ਫੋਰਸ ਹੈ ਜਿਹੜੀ ਹੈ, ਉਹ ਗੱਡੀਆਂ ਚੱਲ ਰਹੀਆਂ ਨੇ। ਐਕਸੀਡੈਂਟ ਹੁੰਦਾ ਹੈ, 1 ਮਿੰਟ ਤੋਂ ਪਹਿਲੇ ਜਿਹੜਾ ਉਹਨੂੰ ਮਰੀਜ਼ ਨੂੰ ਹਸਪੀਟਲ ਜਿਹੜਾ ਉਹ ਪਹੁੰਚਾਇਆ ਜਾਂਦਾ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਆਮ ਆਦਮੀ ਪਾਰਟੀ ਨੇ ਕੀਤੇ ਨੇ। ਸਾਡਾ ਜਿਹੜਾ ਮੈਨੀਫੈਸਟੋ ਹੈ ਉਹ 90% ਅਸੀਂ ਪੂਰਾ ਕਰ ਚੁੱਕੇ ਹਾਂ ਸਿਰਫ 2 ਸਾਲ ਦੇ ਵਿੱਚ, ਤੇ ਸਾਡੇ 3 ਸਾਲ ਪਏ ਦੇ ਆ। 3 ਸਾਲਾਂ ਦੇ ਵਿੱਚ ਅਸੀਂ ਲੋਕਾਂ ਦੇ ਕੰਮ ਕਰਾਂਗੇ ਔਰ ਆਉਣ ਵਾਲਾ ਸਮੇਂ ਵੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਹੋਏਗਾ।
ਅੱਜ ਦੇ ਰੋਡ ਸ਼ੋਅ ਦੀ ਟਾਈਮਿੰਗ ਕੀ ਰਹਿਣ ਵਾਲੀ ਹੈ ਜੀ?
5 ਵਜੇ, 5, 5:30 ਦੇ ਕਰੀਬ ਜਿਹੜਾ ਹੈ ਉਹ ਸੀਐਮ ਸਾਹਿਬ ਇੱਥੇ ਆਉਣਗੇ ਤੇ ਉਸ ਵੇਲੇ ਜਿਹੜਾ ਰੋਡ ਸ਼ੋਅ ਜਿਹੜਾ ਹੋਏਗਾ।